ਹਾਏ ਮੰਮੀ ਜੀ, ਤੁਸੀਂ ਮੈਨੂੰ ਘੁੰਡ ਕਢਾ ਦਿੱਤਾ ਆ, ਮੈਂ ਤਾਂ ਤੁਰਿਆ ਨਹੀਂ ਜਾਣ ਡਿਆ।
ਘੁੰਡ ਕੱਢਣਾ ਪੈਣਾ, ਦਾਦੇ ਸਹੁਰਿਆਂ ਦਾ ਪਿੰਡ ਆ।
ਮੰਮੀ ਜੀ, ਦਾਦੇ ਸਹੁਰਿਆਂ ਦਾ ਪਿੰਡ ਹੈਗਾ, ਇਹਦਾ ਮਤਲਬ ਮੈਂ ਨਾਲੀ ਚ ਡਿੱਗੀ ਚੰਗੀ ਲੱਗੂੰਗੀ? ਹੈਂ? ਮੈਨੂੰ ਪਹਿਲਾਂ ਦੱਸ ਦਿੰਦੇ, ਵਿਆਹ ਤੋਂ ਪਹਿਲਾਂ ਮੈਂ ਦੋ ਚਾਰ ਮਹੀਨੇ ਪ੍ਰੈਕਟਿਸ ਕਰ ਲੈਂਦੀ। ਮੇਰਾ ਵਿਜ਼ਨ ਖਰਾਬ ਹੋਈ ਜਾਣ ਡਿਆ ਸਾਰਾ। ਮੰਮੀ ਜੀ, ਕੁਛ ਨਜ਼ਰ ਨਹੀਂ ਆਉਣ ਡਿਆ ਸੀਰੀਅਸਲੀ। ਇੰਨਾ ਕੁ ਠੀਕ ਹੈ?
ਨਹੀਂ।
ਇੰਨਾ ਕੁ ਇੰਨਾ ਕੁ ਠੀਕ ਹੈ?
ਨਹੀਂ।
ਮੰਮੀ ਜੀ, ਇੰਨਾ ਤਾਂ ਠੀਕ ਹੈ।
ਤੈਨੂੰ ਕਿਹਾ ਨਾ ਨਹੀਂ, ਪੂਰਾ ਕੱਢ।
ਹਲੋ, ਹੁਣ ਠੀਕ ਹੈ, ਹੁਣ ਠੀਕ ਹੈ।
ਇੰਨਾ ਥੋੜੀ ਕਿਹਾ ਮੈਂ।
ਮੈਨੂੰ ਮੈਂ ਏਦਾਂ ਹੀ ਜਾਣਾ ਹੁਣ, ਜੋ ਮਰਜ਼ੀ ਹੋ ਕੋਈ ਨਾ, ਸੱਟ ਲੱਗ ਜੂ, ਬੇਇੱਜ਼ਤੀ ਤੁਹਾਡੀ ਹੋਣੀ।
ਸੱਟ ਲੱਗ ਜੂ ਤੇਰੇ।
ਮੰਮੀ ਜੀ, ਕਈ ਵਾਰ ਨਹੀਂ
ਤੁਹਾਨੂੰ ਕਿਹਾ ਸੀ ਨਾ, ਸਾਰੇ ਵੇਖਣ ਲੱਗ ਪਏ ਪਿੰਡ ਦੇ। ਮੈਂ ਤੇ ਨਹੀਂ ਘੁੰਡ ਚ ਤੁਰਿਆ ਜਾਂਦਾ, ਏਦਾਂ ਹੀ ਜਾਣਾ ਮੈਂ ਹੁਣ। ਚਲੋ, ਫੜੋ ਹੱਥ ਹੁਣ। ਆਓ ਵੀ।
ਸੁਣੋ।
ਹਾਂਜੀ।
I want to say something.
ਕੀ?
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਐਡੀ ਛੇਤੀ ਨਹੀਂ ਆਂਦੀ।
ਕਿਉਂ, ਏਡੀ ਛੇਤੀ ਨੂੰ ਕੀ ਹੈ?
ਡਰਾਈਵਰੀ ਔਖੀ ਚੀਜ਼, ਨਹੀਂ ਆਂਦੀ ਛੇਤੀ।
ਔਖਾ ਤੇ ਵਿਆਹ ਵੀ ਹੁੰਦਾ ਹੈ। ਕਰਾ ਲਿਆ ਨਾ ਮੈਂ ਤੇਰੇ ਨਾਲ, ਸੈੱਟ ਕਰ ਲੈਣਾ ਤੈਨੂੰ। ਆ ਗੱਡੀ ਕੀ ਚੀਜ਼ ਆ? ਕੋਈ ਚੀਜ਼ ਨਹੀਂ। ਚੱਲ ਗੱਡੀ ਸਿਖਾ ਮੈਨੂੰ।
ਯਾਰ, ਸਾਗਰ ਦੀ ਵਹੁਟੀ ਝੂਠ ਮਾਰਦੀ ਤੈਨੂੰ।
ਸੱਚ ਬੋਲਦੀ ਯਾਰ, ਤੇਰੀ ਵੇਟ ਕਰਨੀ ਪੈਂਦੀ ਹੈ ਮੈਨੂੰ ਹਮੇਸ਼ਾ ਬਾਹਰ ਜਾਣ ਵਾਸਤੇ। ਮੈਨੂੰ ਨਹੀਂ ਪਤਾ, ਮੈਂ ਗੱਡੀ ਚਲਾਉਂਗੀ, ਆਪਣੇ ਆਪ ਲੈ ਕੇ ਜਾਊਂਗੀ। ਚੱਲ।
ਸਾਗਰ ਦੀ ਵਹੁਟੀ ਕੋਲੋਂ ਸਿੱਖ ਲੈ ਫਿਰ ਜਾ ਕੇ।
ਨੀ ਭੈਣਾ, ਆਰਾਮ ਨਾਲ ਤੇ ਗੱਲ ਕਰ, ਕੀ ਆਖ ਦਿੱਤਾ ਮੈਂ ਤੇਰੀ ਭੈਣ ਨੂੰ? ਸਾਡੀ ਤੇ ਜੁਰਤ ਨਹੀਂ ਹੈ ਅਸੀਂ ਭਰਜਾਈਆਂ ਨੂੰ ਕੁਛ ਆਖੀਏ, ਸਾਨੂੰ ਤਾਂ ਸਾਡੇ ਭਰਾ ਹੀ ਨਹੀਂ ਬੋਲਣ ਦਿੰਦੇ, ਅਗਲੇ ਉਹੀ ਪੂਰਿਆਂ ਕਰ ਦਿੰਦੇ ਹੈਗੇ ਨੇ। ਓਏ ਮਰ ਜਾਵਾਂ, ਆ ਮੇਰੀ ਜੁੱਤੀ ਨੂੰ ਵੀ ਨਹੀਂ ਪਤਾ ਹੈ ਜੇ ਇਹਨਾਂ ਗੱਲਾਂ ਦਾ, ਤੇ ਤੁਹਾਨੂੰ ਕਿਹਨੇ ਆਖੀਆਂ ਨੇ? ਨਿੱਕੀ ਭਾਬੀ ਲੈ ਆ ਗਈ ਜੇ ਮੈਦਾਨ 'ਚ ਨਿੱਕੀ ਭਾਬੀ। ਹੈਂ, ਹੁਣ ਪਤਾ ਲੱਗੇਗਾ ਵੱਡੀ ਭਾਬੀ ਨੂੰ ਮੁਤੱਕਾ ਕਿਵੇਂ ਲਾਈਦਾ ਵਾ। ਅਸੀਂ ਸਾਰੀ ਜ਼ਿੰਦਗੀ ਉਹ ਕੰਮ ਨਾ ਕਰ ਸਕੀਏ ਜਿਹੜਾ ਅਗਲੀ ਨੇ ਇੱਕ ਸੱਟ 'ਚ ਕਰ ਦਿੱਤਾ। ਇਹ ਮਿਸਾਲ ਸਿਆਣੇ ਦਿੰਦੇ ਨੇ, ਸੌ ਸੱਟ ਸੁਨਾਰ ਦੀ ਤੇ ਇੱਕ ਸੱਟ ਲੁਹਾਰ ਦੀ। ਅਗਲੀ ਨੇ ਲਾਤੀ ਆਂਦੀ।
ਆਂਦੇ ਹੋਏ ਆਹ ਚੀਜ਼ ਲੈ ਆਈਂ, ਆਂਦੇ ਹੋਏ ਫਲਾਣੀ ਚੀਜ਼ ਲੈ ਆਈਂ, ਆਣ ਕੇ ਘਰ ਪੈਸੇ ਲੈ ਲਈਂ। ਇਹ ਲਫ਼ਜ਼ ਬੋਲ ਬੋਲ ਕੇ ਮੇਰੇ ਘਰ ਵਾਲਿਆਂ ਨੇ ਮੇਰਾ ਤਿੰਨ ਕਰੋੜ ਰੁਪਈਆ ਦੇਣਾ।